ਹਾਂ, ਬੋਲੋ ਹੁਣ ਤੁਸੀਂ, ਕਮੈਂਟਰੀ ਕਰੋ ਆਪਣੀ।
ਹਾਂਜੀ, ਅੱਜ ਅਸੀਂ ਜਿਹੜੇ ਹੈਗੇ ਆ ਬਹੁਤ ਦੇਰ ਬਾਅਦ ਇੱਕ ਦੂਜੇ ਨੂੰ ਮਿਲੇ ਆ, ਗਿੱਲ ਸਾਹਿਬ ਤੇ ਮੈਂ ਤੇ ਸਾਡੇ ਕੁੜਮ ਸਾਹਿਬ। ਇਹ ਪਹਿਲੀ ਵਾਰ ਆਏ ਆ ਇੱਥੇ ਕੈਨੇਡਾ ਦੇ ਵਿੱਚ। ਕੱਲ੍ਹ ਵੀ ਅਸੀਂ ਆਏ ਸੀ ਤੇ ਕੱਲ੍ਹ ਸਾਡੇ ਦਿਮਾਗ 'ਚੋਂ ਗੱਲ ਨਿਕਲ ਗਈ ਵੀ ਅਸੀਂ ਤਾਂ ਯਾਰ ਵੀਡੀਓ ਵੀ ਬਣਾਉਣੀ ਸੀ ਤੇ ਫੋਟੋ ਵੀ ਖਿੱਚਣੀਆਂ ਸੀਗੀਆਂ, ਉਹ ਯਾਦ ਹੀ ਨਹੀਂ ਰਿਹਾ। ਹੁਣ ਮੈਂ ਕਿਹਾ ਵੀ ਅਸੀਂ ਉਹਦਾ ਸੈਰ ਕਰਦੇ ਕਰਦੇ ਕਾਫੀ ਦੂਰ ਆ ਗਏ ਆ ਤੇ ਫਿਰ ਮੈਂ ਕਿਹਾ ਵੀ ਗਿੱਲ ਸਾਹਿਬ ਤੁਸੀਂ ਐਂ ਕਰੋ ਵੀ ਮੂਵੀ ਬਣਾਓ, ਤੇ ਗਿੱਲ ਸਾਹਿਬ ਹੁਣ ਮੂਵੀ ਬਣਾਉਂਦੇ ਤੇ ਗਿੱਲ ਸਾਹਿਬ ਹੁਣ ਆਪਣੇ ਵਿਚਾਰ ਰੱਖਣਗੇ। ਆ ਜਾਓ।
ਕਾਹਦੇ ਵਿਚਾਰ ਰੱਖਣੇ? ਠੰਡ ਪੂਰੀ ਪੈ ਰਹੀ ਹੈ।
ਹਾਂਜੀ ਹਾਂਜੀ, ਅੱਛਾ ਜੀ।
ਕੜਾਕੇਦਾਰ, ਜਿਹੜੀ ਕਹਿੰਦੇ ਨੇ ਹੱਡਾਂ ਨੂੰ ਚੀਰਦੀ ਠੰਡ ਆ, ਉਹ ਠੰਡ ਹੈ।
ਹਾਂਜੀ।
ਤੇ ਬਾਕੀ ਵਧੀਆ, ਬਸ ਮੌਸਮ ਮਜ਼ੇਦਾਰ ਹੈ। ਠੀਕ ਹੈ ਨਾ?
ਅੱਛਾ ਜੀ, ਠੀਕ ਹੈ ਜੀ।
ਜਦ ਦੋ ਮਿੱਤਰ ਮਿਲ ਜਾਂਦੇ ਨੇ ਫਿਰ ਥੋੜ੍ਹੀ ਜਿਹੀ ਗੱਲ ਔੜਦੀ ਆ, ਨਹੀਂ ਤਾਂ ਘਰੇ ਬੈਠੇ ਰਹਿਣਾ ਕੁਛ ਨਹੀਂ ਪਤਾ ਲੱਗਦਾ ਹੈਗਾ।
ਹਾਂਜੀ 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 ਹਾਂਜੀ। ਸਾਡੇ ਨਾਲ ਡਾਕਟਰ ਸਾਹਿਬ ਆਏ ਆ, ਆਪਣੇ ਡਾਕਟਰ ਮਹਿੰਦਰਪਾਲ ਸਿੰਘ, ਹਾਂਜੀ, ਭਾਰਤੀ ਕਿਸਾ- ਕਿਸਾਨ ਯੂਨੀਅਨ ਦੇ ਪ੍ਰਧਾਨ ਆ ਤਹਿਸੀਲ ਲੈਵਲ ਦੇ, ਤੇ ਇਹ ਵੀ ਆਪਣੇ ਵਿਚਾਰ ਰੱਖਣਗੇ ਕਿਉਂਕਿ ਪਹਿਲੀ ਵਾਰ ਕੈਨੇਡਾ ਆਏ ਆ ਤੇ ਇਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਤੁਹਾਨੂੰ ਕੈਨੇਡਾ ਦਾ ਕਿੱਦਾਂ ਦਾ ਲੱਗਾ, ਸਾਫ਼ ਸਫਾਈ ਵਜੋਂ ਜਾਂ ਹੋਰ ਗੱਲਾਂ ਬਾਤਾਂ।
ਹਾਂ ਆ ਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਲੱਗਾ ਜੀ, ਮੌਸਮ ਵੀ ਠੀਕ ਹੈ ਇੱਥੇ, ਵੈਦਰ ਤਾਂ ਠੀਕ ਹੈ, ਠੰਡਾ ਮੌਸਮ ਹੈਗਾ ਕਾਫੀ। ਦੂਜਾ ਨੰਬਰ ਹੈਗਾ ਵੀ ਸੜਕਾਂ ਵਗੈਰਾ ਸਫਾਈ ਆ, ਪਾਰਕਾਂ ਬਹੁਤ ਵੱਡੀਆਂ, ਬੱਚਿਆਂ ਦੇ ਖੇਡਣ ਮੱਲਣ ਲਈ ਵੀ ਬਹੁਤ ਵਧੀਆ ਹੈ ਇੱਥੇ ਸਿਸਟਮ, ਤੁਰਨ ਫਿਰਨ ਲਈ ਆ, ਸੈਰ ਕਰਨ ਲਈ, ਬਜ਼ੁਰਗਾਂ ਲਈ ਹੈ ਪ੍ਰਬੰਧ ਸਾਰੇ ਆ। ਜੇ ਮੌਸਮ ਠੰਡਾ ਬਰਫੀਲਾ ਵਾ, ਉੱਥੇ ਪ੍ਰਬੰਧ ਵੀ ਉੱਦਾਂ ਦੇ ਕੀਤੇ ਗਏ ਆ। ਔਰ ਮੌਸਮ ਤਾਂ ਇੱਥੇ ਮੀਂਹ ਕਣੀ ਦਾ ਹੀ ਰਹਿੰਦਾ ਤਕਰੀਬਨ, ਤੁਸੀਂ ਦੇਖਦੇ ਹੋ ਹੁਣ ਵੀ ਰੁੱਖਾਂ ਦੇ ਉੱਤੇ ਪੱਤਾ ਵੀ ਕੋਈ ਨਹੀਂ ਇਸ ਟਾਈਮ 'ਤੇ। ਜਿੱਦਾਂ ਆਪਾਂ ਬਸੰਤ ਉੱਥੇ ਕਹਿੰਦੇ ਨੇ ਪੱਤਝੜ ਆ ਗਈ ਹੈ, ਇੱਥੇ ਪੱਤਝੜ ਦਾ ਹੀ ਮੌਸਮ ਚੱਲਦਾ ਜੀ ਇਹ, ਤਾਂ ਹਰਿਆਲੀ ਘੱਟ ਆ। ਔਰ ਮੈਂ ਇਹਦਾ ਕੀਤਾ ਸੀ ਪਤਾ ਵੀਰਾਂ ਕੋਲ, ਪਹਿਲਾਂ ਆਉਂਦੇ ਆ, ਮੈਂ ਤਾਂ ਪਹਿਲੀ ਵਾਰੀ ਆਇਆ ਵਾਂ। ਇਹ ਕਹਿੰਦੇ ਆ ਵੀ ਅਪ੍ਰੈਲ ਮਈ, ਮਾਰਚ ਅਪ੍ਰੈਲ ਮਈ ਦੇ ਵਿੱਚ ਜਾ ਕੇ ਮੌਸਮ ਇੱਥੇ ਸਾਫ਼ ਹੁੰਦਾ, ਜਦੋਂ ਆਪਣੇ ਕਾਫੀ ਠੰਡ ਗਰਮੀ ਹੋ ਜਾਂਦੀ ਹੈ ਉੱਥੇ, ਇੰਨਾ ਫਰਕ ਆ।
ਹਾਂਜੀ ਹਾਂ,
ਹੁਣ ਭਰ ਜ਼ੋਰ ਇੱਥੇ ਠੰਡ ਆ, ਇਸ ਕਰਕੇ ਰੁੱਖਾਂ ਦੇ ਉੱਤੇ ਕੋਈ ਰੌਣਕ ਨਹੀਂ ਹੈਗੀ। ਧੰਨਵਾਦ ਜੀ।
ਬੰਦਿਆਂ ਦੇ ਵੀ ਰੌਣਕ ਨਹੀਂ ਹੈ।
ਡਾਕਟਰ ਸਾਹਿਬ ਆਪਣੇ ਗਿੱਲ ਸਾਹਿਬ ਇਧਰ ਵੀ ਦਿਖਾ ਦਿਓ, ਇਹਦੇ ਉਧਰ ਸਾਹਮਣੇ ਕਰਕੇ।
ਹਾਂਜੀ, ਆ ਲਓ ਜੀ, ਇੱਧਰ ਪਿੱਛੇ ਘਰ ਹੈ, ਕਲੋਨੀ ਹੈ।
ਹਾਂ
ਅਸੀਂ ਲਾਸਟ ਤੇ ਆਏ ਆ, ਇੱਦੋਂ ਪਿਛਲੇ ਬੰਨੇ ਰੇਲਵੇ ਲਾਈਨਾਂ ਤੇ ਰੋਡ ਆ।
ਹਾਂ ਹਾਂ, ਇੱਧਰ ਕਰ, ਇੱਧਰ ਇੱਧਰ ਕਰਤਾ ਇੱਧਰ।
ਹਾਂਜੀ ਹਾਂਜੀ, ਆਹ ਘਰ ਹੈ। ਹਾਂ, ਇੱਧਰ ਪਿਛਲੇ ਬੰਨੇ ਆ ਗਿਆ ਰੇਲਵੇ ਦੀ ਲਾਈਨ ਤੇ ਪਿੱਛੇ ਹਾਂ ਰੋਡ ਆ। ਠੀਕ ਹੈ ਜੀ, ਧੰਨਵਾਦ।
ਇਹ ਤਾਂ ਤੁਸੀਂ ਆਪਣੇ ਦਿਖਾਈ ਜਾਂਦੇ ਆ। ਇੱਕ ਮਿੰਟ, ਇੱਕ ਮਿੰਟ, ਉਹ ਨਹੀਂ, ਉਹ ਸਾਹਮਣੇ ਨਹੀਂ ਆਈਆਂ।
ਇੱਦਾਂ ਹੀ ਆਉਣੀ ਆਪਣੇ ਵੱਲੋਂ ਆਉਣੀ ਹੈ।
ਆ ਗਈਆਂ ਜੀ, ਦੇਖਣਗੇ।
ਅੱਛਾ, ਆ ਗਈਆਂ। Come come, you you also come.
I'm filming, I'm filming.
ਹੂੰ, ਚਲੋ।
ਓਕੇ ਓਕੇ, ਚਲੋ।
ਟਿੰਗ ਡਿੰਗ ਟਿੰਗ ਡਿੰਗ ਡਿੰਗ ਟਿੰਗ ਡਿੰਗ ਡਿੰਗ ਟਿੰਗ ਡਿੰਗ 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 ਟਣਾ ਨਾ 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 ਨਾ।
Follow this guy.
ਹੈਲੋ, ਡਿੰਗ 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 ਟਿੰਗ ਡਿੰਗ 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 ਡਿੰਡ ਡਿੰਡ ਲਾ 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 ਦਸ।
ਕਿੰਨੇ ਖੁਸ਼ ਹੁੰਦੇ ਨਿਆਣੇ ਯਾਰ, ਹੈ ਨਿਆਣੇ ਮੈਂ
ਹੋਰ ਆਜੋ ਆਜੋ, ਬਾਜੋ ਬਾਜੋ।
ਹਾਂਜੀ, ਇਹ ਆਪਣੇ ਕੈਨੇਡੀਅਨ ਚਿਲਡਰਨ ਸੀਗੇ, ਸਾਡੇ ਨਾਲ ਇਹਨਾਂ ਨੇ ਬੜੀ ਮਸਤੀ ਕੀਤੀ ਆ।
ਹਾਂ,
ਉਹ ਹਟ ਕੇ ਆਏ ਫੇਰ ਭੱਜ ਕੇ
ਇਹ ਕਿੱਥੇ ਹੋਣਾ ਇਹਨੂੰ ਪਿੱਛੇ ਨੂੰ
ਉਹ ਸਾਈਕਲ ਸੁੱਟ ਕੇ ਆ ਗਏ ਦੇਖੋ।
ਇਹਦੀ ਯਾਰ ਕਿੱਧਰ ਦੀ ਹੋਣੀ ਇਹਦੀ?
ਕੀ
ਉਹ ਇੱਧਰ ਮੂੰਹ ਮੈਂ ਕਰਨਾ ਸੀ ਨਾ ਆਪਣਾ।
ਖੜ ਜਾਓ, ਖੜ ਜਾਓ, ਖੜ ਜਾਓ, ਛੱਡੋ, ਮੂੰਹ ਘੁ- ਘੁਮਾਉਣਾ ਉਹਨਾਂ ਫੜਾਓ।
ਹੂੰ ਹਾਂ, ਬੋਲਣਾ ਇੱਧਰ ਇੱਧਰ ਹੀ।
ਇੱਕ ਮਿੰਟ, ਮੂੰਹ ਤਾਂ ਘੁਮਾ ਲਈਏ।
ਹਾਂ, ਚਲੋ ਮੇਰੇ ਲਈ ਆਜੋ ਹੁਣ, ਇੱਧਰ ਕਰੋ ਮੇਰੇ ਲਈ ਆਜੋ।
ਰੁਕਤਾ ਜਾਓ। ਹਾਂ ਚਲੋ।
ਹਾਂਜੀ, ਇਹ ਸਨ ਆਪਣੇ ਕੈਨੇਡਾ ਦੇ ਬੱਚੇ ਸੀਗੇ, ਬੜੇ ਪਿਆਰੇ ਸੀਗੇ ਤੇ ਸਾਡੇ ਦੇ ਨਾਲ ਇਹਨਾਂ ਨੇ ਭੰਗੜਾ ਪਾਇਆ, ਸਾਨੂੰ ਵੀ ਬੜੀ ਖੁਸ਼ੀ ਦਿੱਤੀ। ਸਾਡੇ ਨਾਲ ਇੰਗਲਿਸ਼ ਇੰਗਲਿਸ਼ ਟੂ ਇੰਗਲਿਸ਼ ਗੱਲ ਕੀਤੀ। ਹਾਲਾਂਕਿ ਅਸੀਂ ਥੋੜ੍ਹਾ ਜਿਹਾ ਰੁਕਦੇ ਸੀ, ਥੋੜ੍ਹਾ ਜਿਹਾ ਅਸੀਂ ਜਿਹੜਾ ਹੈਗਾ ਇੰਗਲਿਸ਼ ਦੇ ਵਿੱਚ ਥੋੜ੍ਹਾ ਜ਼ਿਆਦਾ ਤੇਜ਼ ਸੀਗੇ ਤੇ ਸਾਡੇ ਤੇ
ਬਹੁਤ ਇੰਗਲਿਸ਼ ਵੈਰੀ ਪੂਅਰ।
ਤੇ ਬੜਾ ਉਹਨਾਂ ਨੇ ਫਨ ਕੀਤਾ ਸਾਡੇ ਨਾਲ ਤੇ ਅਸੀਂ ਆ ਕੇ ਪੂਰੀ ਮਸਤੀ ਮਾਰੀ ਦੀ ਆ। ਆਹ ਜਿਹੜੀ ਹੈਗੀ ਹੈ ਇਹ ਪਾਰਕ ਹੈ, ਇਹ ਸਾਡਾ ਜਿਹੜਾ ਹੈਗਾ ਪੰਜਾਬੀਆਂ ਦਾ ਹੈੱਡਕੁਆਟਰ ਵੀ ਕਹਿ ਸਕਦੇ ਅਸੀਂ। ਇਹ ਸਾਡਾ ਹੈੱਡਕੁਆਟਰ ਆ, ਉੱਥੇ ਬਹਿ ਜਾਂਦੇ ਹੁੰਦੇ ਜੇ ਇੱਥੇ ਬੱਚੇ ਜ਼ਿਆਦੇ ਹੋਏ ਨਾ, ਉਹ ਸਾਹਮਣੇ ਅਸੀਂ ਬਹਿ ਜਾਂਦੇ ਹੁੰਦੇ ਆ।
ਹਾਂ,
ਭਾਈ ਸਾਹਿਬ ਝੂਟੇ ਲੈਂਦੇ ਆ,
ਤੇ ਇੱਧਰ ਆਪਣੇ
this back side my my house, this back side both this ਆਪਣਾ ਅਹ ਕੀ ਕਹਿੰਦੇ ਨੇ ਪੰਜਾਬੀ ਚ ਆ ਜਾਂਦੇ ਹੁਣ ਅਸੀਂ ਸਿੱਧੇ ਹੀ।
ਹਾਂ ਜਿਸ ਜੇ ਨਹੀਂ ਨਹੀਂ, this is Mahinder Singh, Mahinder Singh, doctor Mahinder Singh, Bharatiya Kisan Union ਦੇ ਪ੍ਰਧਾਨ, ਵਿੱਚ ਅੰਗਰੇਜ਼ੀ ਵਿੱਚ ਪੰਜਾਬੀ।
ਹਾਂ, Jaswinder Singh.
ਹਾਂ
ਹਾਂ
ਲੱਤ ਲੈ ਰਹੇ ਆ, ਕੀ ਝੂਟ ਰਿਹਾ
ਹਾਂ ਜੀ, ਅਸੀਂ ਪੂਰਾ ਲੁਤਫ ਲੈ ਰਹੇ ਹਾਂ ਜੀ।
ਹਾਂ,
ਆਹ ਹੁਣ ਮੈਂ ਵੀ ਇੱਧਰ ਝੂਟਣ ਲੱਗਾ ਆ।
ਇਹ ਹੁਣ ਝੂਟਣ ਲੱਗੇ ਨੇ, ਕਹਿੰਦੇ ਇਸ਼ਕ ਹੁਸਨ ਨਾਲ ਗੁੱਝੇ ਰਹਿੰਦੇ, ਨਾ ਹੀ ਕਿਸੇ ਨੇ ਤਾੜੇ।
ਆ ਜਾ ਦੋਵੇਂ ਝੂਟੀਏ ਆ। ਮੈਨੂੰ ਫੜਾ ਦਿਓ ਕੰਮ ਮੇਰਾ ਸਮਾਨ ਆ, ਮੇਰਾ ਸਮਾਨ ਫੜਾ ਦਿਓ ਮੈਨੂੰ। ਦਸ ਕੋਲ ਹੋ ਜਾ।
ਲਓ ਜੀ, ਹਾਂਜੀ ਕਰੋ ਕਮੈਂਟਰੀ ਜੀ।
ਹਾਂਜੀ ਬੈਠੋ। ਆ ਜਿਹੜਾ ਉੱਪਰ ਤੁਹਾਡੇ ਜਹਾਜ਼ ਲਾਇਆ ਹੋਇਆ, ਇਹਨੂੰ ਥੱਲੇ ਨੂੰ ਖਿੱਚ ਲਓ ਥੋੜਾ ਜਿਹਾ, ਖਿੱਚ ਲਓ, ਖਿੱਚ ਲਓ, ਖਿੱਚ ਲਓ, ਬਸ ਠੀਕ
ਲਓ ਜੀ,
ਲੌਕ ਲੌਕ,
ਆ। ਹਾਂ ਇਹ ਹਾਂ ਇਹ ਉਹਨਾਂ ਬੰਦਿਆਂ ਵਾਸਤੇ ਆ ਵੀ ਜਿਹੜੇ ਉਡਣ ਤਸ਼ਤਰੀ ਚ ਉੱਡਦੇ ਆ।
ਇਹ ਨਿਆਣਾ ਹੁਣ ਬਹਿ ਗਿਆ ਵਿੱਚ। ਇਹ ਉੱਡਣ ਤਸਤਰੀ ਆ, ਕਿਤੇ ਹਵਾ ਦਾ ਵਰੋਲਾ ਆਵੇ ਤੇ ਕਿਤੇ ਉੱਡ ਨਾ ਜਾਵਾਂ, ਇਸ ਕਰਕੇ ਹਾਰ ਜਾਓ ਆਪ।
ਹਾਂ
ਇਹ ਲੌਕ ਲੌਕ ਆ ਲੌਕ
ਹੋਰ
ਹਾਂਜੀ ਬੋਲੋ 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 ਆਪਣੇ ਗਿੱਲ ਸਾਹਿਬ ਅਜੇ ਚਲੋ ਨਾ ਨਾ ਕਰੋ, ਪੰਜ ਮਿੰਟ ਦੀ ਬਣਾਓ।
ਚਲੋ ਓਕੇ,
ਹਾਂ, ਇਹ ਸਾਰੇ ਕਲਿੱਪ ਜੋੜ ਦਨੇ ਆਪਾਂ।
ਲਓ ਲਓ ਝੂਟੀਆਂ ਲਓ ਝੂਟੀਆਂ।
ਆ। ਲਓ ਜੀ, ਝੂਟੇ ਲੱਗੇ
ਸਾਰਾ ਦਿਨ ਇਹਨਾਂ ਨੂੰ ਅੰਦਰ ਡੱਕ ਕੇ ਰੱਖਦੇ ਆ ਮੁਰਗੀਆਂ।
ਪੀਂਘ ਹਿਲਾ ਰਹੇ।
ਪੰਜਾਬੀ
ਸਾਰਾ ਦਿਨ ਇਹਨਾਂ ਨੂੰ ਮੁਰਗਿਆਂ ਵਾਂਗੂ ਅੰਦਰ ਡੱਕ ਕੇ ਰੱਖਦੇ ਆ ਤੇ ਫਿਰ ਇਹਨਾਂ ਨੂੰ ਸ਼ਾਮ ਨੂੰ ਕੱਢੀਦਾ।
ਠੰਡ ਬੜੀ ਹੁੰਦੀ, ਆਪੇ ਹੀ ਲੁਕ ਜਾਂਦੇ ਆ।
ਹਾਂ, ਫਿਰ ਇਹਨਾਂ ਦੀ ਠੰਡ ਠੁੰਡ ਕੱਢੀ ਦੀ ਹੈ, ਬਸਤਰਕਾ ਕਰਵਾਈ ਦੀ ਹੈ ਇਹਨਾਂ ਨੂੰ, ਫਿਰ ਇਹਨਾਂ ਨੂੰ ਹਲਕੇ ਕਰਕੇ ਬਾੜੀ ਦਾ ਅੰਦਰ ਘਰੇ, ਤਾਂ ਕਿ ਬਾਰਾਂ ਚੌਦਾਂ ਘੰਟੇ ਫਿਰ ਅੰਦਰ ਕੱਢ ਸਕਣ ਆਰਾਮ ਨਾਲ ਆਪਦਾ।
ਆਈ ਸ਼ਾਬਾਸ਼। ਗਿੱਲ ਸਾਹਿਬ ਨੂੰ ਘੋੜੇ ਨੂੰ।
ਉਹ ਫੇਰ ਆ ਗਏ, ਆ ਜਾਓ ਆ ਜਾਓ, ਵੀਡੀਓ ਬਣਾਈ ਸਾਡੀ।
ਉਹ ਦੇਖੋ, ਉਹ ਜਾ ਰਹੇ ਨੇ।
ਉਹ ਜਾ ਰਹੇ, ਉਹ ਇੱਕ ਸਾਹਮਣੇ ਹੋ ਗਏ।
ਹਾਂ,
ਉਹ ਪੱਕੇ ਫੈਨ ਹੋ ਗਏ ਲੱਗਦੇ ਆਪਣੇ।
ਇਹ ਨੇ ਭਾਈ ਕੈਨੇਡੀਅਨ ਬੱਚੇ।
ਚਲੋ ਬਸ ਕਰ ਦਿਓ।
This is my small friend.
ਹੂੰ।
Okay guys.